ਹੁਣ ਮੇ- ਮੇਰੇ ਨਾਲ ਹੁਣ ਮੇਰੇ ਨਾਲ ਤੁਹਾਡਾ ਯੁੱਧ ਹੈ। ਐ ਨਾ ਕਰੋ, ਨੋ ਨੋ, ਹੁਣ ਐ ਨਹੀਂ ਫਿਰ, ਐ ਨਹੀਂ ਫਿਰ ਭਰਾਵਾ ਤੁਸੀਂ ਹੁਣ ਐ ਨਹੀਂ ਕਰੋ।
ਕਿਸਾਨ ਦੋਖੀ ਪੰਜਾਬ ਸਰਕਾਰ ਮੁਰਦਾਬਾਦ। ਸਾਡਾ ਸਾਡਾ ਪ੍ਰੋਟੈਸਟ ਹੈ, ਅਸੀਂ ਪ੍ਰੋਟੈਸਟ ਕਰਨ ਜਾ ਰਹੇ ਸੀਗੇ, ਇਹਨਾਂ ਨੇ ਸਾਨੂੰ ਧੱਕੇ ਦੇ ਨਾਲ ਘੜੀਸ ਕੇ ਸਾਨੂੰ ਘੜੀਸ ਕੇ ਲਿਆਂਦਾ। ਇਹ ਪੰਜਾਬ ਸਰਕਾਰ ਦੀ ਗੁੰਡਾਗਰਦੀ ਹੈ। ਪੁਲਿਸ ਪੁਲਿਸ ਸਾਡਾ ਬੋਲਣ ਦਾ ਹੱਕ ਖੋਹ ਰਹੀ ਹੈ। ਸਾਡਾ ਇੰਨੀ ਜਿਹੜੀ ਪੁਲਿਸ ਲਿਆਂਦੀ ਹੈ, ਇਹ ਸਾਡਾ ਬੋਲਣ ਦਾ ਹੱਕ ਖੋਹ ਰਹੀ ਹੈ। ਭਗਵਾਨ ਸਾਡਾ ਬੋਲਣ ਦਾ ਹੱਕ ਨਹੀਂ ਖੋਹ ਸਕੂਗੀ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਉਹ ਖਬਰਨੇ ਹੈ।
ਇਹਨਾਂ ਦੇ ਪ੍ਰੀਵੈਂਟਿਵ ਐਕਸ਼ਨ ਸਾਡੇ ਕੋਲ ਜਿਹੜੇ ਹੈਗੇ ਟੋਟਲ ਤਿੰਨ ਬੰਦੇ ਜਿਹੜੇ ਹੈਗੇ।
ਕੀ ਨਾਮ ਹੈ ਜੀ?
ਨਾਮ ਬਾਰੇ ਹਜੇ ਮੈਂ ਡਿਟੇਲ ਹਜੇ ਪਹੁੰਚਿਆ ਹੀ ਹਾਂ, ਡਿਟੇਲ ਲੈ ਲੈਂਦਾ।
ਸਰ, ਇੱਕ ਵਾਰੀ ਹੋਰ ਦੱਸ ਦਿਓ ਕਿੱਥੇ ਇਹਨਾਂ ਨੇ ਕ- ਕਰਨਾ ਸੀ ਪ੍ਰੋਟੈਸਟ?
ਇਹ ਥਾਣਾ ਸਦਰ ਅ, ਥਰਮਲ ਥਾਣੇ ਦਾ ਇਹਨਾਂ ਨੇ ਘਿਰਾਓ ਕਰਨਾ ਸੀ। ਥਾਣਾ ਸਦਰ ਰਾਮਪੁਰਾ ਦੇ ਵਿੱਚ ਜਿਹੜਾ ਹੈਗਾ ਸੀ ਡਿਟੇਨ ਕੀਤਾ, ਕਿਉਂਕਿ ਰੋਡ ਬਲਾਕ ਤੇ ਥਾਣੇ ਦਾ ਘਿਰਾਓ ਕਰਨ ਦਾ ਇਹਨਾਂ ਦਾ ਪ੍ਰੋਗਰਾਮ ਸੀਗਾ।
ਕਾਰਨ ਕਿਉਂ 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 ਕੀ ਕਿਸ ਗੱਲ ਨੂੰ ਲੈ ਕੇ ਕਰ ਰਹੇ ਹੈ?
ਇਹਨਾਂ ਦਾ ਪੁਰਾਣਾ ਜਿਹੜਾ ਸ਼ੰਭੂ ਬਾਰਡਰ ਵਾਲਾ ਜਿਹੜਾ ਧਰਨਾ ਚੁਕਵਾਇਆ ਗਿਆ ਸੀ, ਉਹਦੇ ਅਗੇਂਸਟ ਹੀ ਜਿਹੜਾ ਪ੍ਰੋਟੈਸਟ ਚੱਲ ਰਿਹਾ ਸੀ। ਦੁਬਾਰਾ
ਸਰ, ਪੁਲਿਸ ਦੀ ਪਹਿਰੇਦਾਰੀ ਕਿੰਨੀ ਹੈ? ਦੋ ਤਾਂ ਕਿਸਾਨ ਆ ਤੇ ਦੋ ਦਰਜਨ ਤੋਂ ਵੱਧ।
ਮੈਡੀਕਲ ਕਰਾਉਣ ਦੇ ਲਈ ਆਏ ਆ ਜਿਨ੍ਹਾਂ ਦਾ, ਤਾਂ ਜੋ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ, ਇਹਦੇ ਲਈ ਮੈਡੀਕਲ ਕਰਾਉਣ ਦੇ ਲਈ ਅਸੀਂ ਇਹਨਾਂ ਦਾ ਹਾਲੇ ਨਹੀਂ ਕੋਈ ਕਿਸਾਨ ਨਹੀਂ ਆਇਆ ਜੀ, ਤਿੰਨਾਂ ਦਾ ਸਿਰਫ ਮੈਡੀਕਲ ਕਰਾਉਣ ਦੇ ਲਈ ਅਸੀਂ ਇੱਥੇ।
ਕਿਸਾਨ ਇੱਥੇ ਆਏ ਤਾਂ ਕਰਕੇ? ਕਿਸ ਤਰ੍ਹਾਂ ਦੇ ਤਹਿਤ ਮੁਕੱਦਮਾ ਦਰਜ ਕੀਤਾ?
ਪ੍ਰੀਵੈਂਟਿਵ ਐਕਸ਼ਨ ਹੈ ਜੀ, ਪ੍ਰੀਵੈਂਟਿਵ। ਰੋਕਿਆ ਨਹੀਂ ਗਿਆ ਜੀ, ਸਿਰਫ ਉਹਨਾਂ ਨੂੰ ਸੇਫਲੀ ਕੱਢਿਆ ਗਿਆ।
ਨਹੀਂ, ਇਹੋ ਜਿਹਾ ਕੀ ਡਰ ਸੀਗਾ, ਇੰਨੀ ਫੋਰਸ ਡਿਪਲੋਏ ਕਰਨੀ ਪਈ? ਆਖਰ ਕਿਉਂ ਉਹਨਾਂ ਦੀ ਜ਼ੁਬਾਨ ਜਿਹੜੀ ਬੰਦ ਕਰਨ ਦੀ ਕੋਸ਼ਿਸ਼ ਕੀਤੀ?
ਕੋਈ ਡਰ ਨਹੀਂ ਸੀ ਜੀ ਸਾਨੂੰ, ਸਿਰਫ ਉਹਨਾਂ ਦਾ ਮੈਡੀਕਲ ਕਰਾਉਣ ਦੇ ਲਈ ਆਏ ਸੀ। ਮੈਡੀਕਲ ਕਰਵਾ ਕੇ ਉਹਨੂੰ ਠੀਕ ਠਾਕ ਅਸੀਂ ਤਰੀਕੇ ਨਾਲ ਕੱਢ ਕੇ ਉਹਨਾਂ ਨੂੰ ਭੇਜਿਆ।
ਕਿੰਨੇ ਕਿਸਾਨ ਜਿਹੜੇ
ਤਿੰਨ ਜੀ, ਇੱਥੇ ਤਿੰਨ ਸੀ ਸਾਡੇ।
ਕਿਹੜੇ ਮਾਮਲੇ 'ਚ ਲਏ, ਕੀ ਕਾਰਨ?
ਪ੍ਰੀਵੈਂਟਿਵ ਐਕਸ਼ਨ ਸੀ ਤਿੰਨਾਂ ਦੇ ਖਿਲਾਫ, ਜਿਹੜਾ ਰੇਲ ਰੋਕੋ ਤੇ ਥਾਣੇ ਦਾ ਘਿਰਾਓ ਦੇ ਲਈ ਸੀਗਾ, ਉਹਦੇ ਲਈ ਤਿੰਨ ਕਿਸਾਨਾਂ ਨੂੰ ਅਸੀਂ ਹਿਰਾਸਤ 'ਚ।
ਇਹ ਵਤੀਰਾ ਪਹਿਲਾਂ ਵੇਖਣ ਨੂੰ ਨਹੀਂ ਮਿਲਿਆ।
ਥਾਣਾ ਥਰਮਲ।